ਸਰਕਾਰਾਂ ਦੇ ਖਿਲਾਫ ਲੜਨਾ ਸੌਖਾ ਨਹੀਂ ਆ। ਤੁਸੀਂ ਅੱਜ ਵੇਖ ਹੀ ਲਿਆ, ਕੋਈ ਪੱਤਰਕਾਰ ਤੁਹਾਡੇ ਚੋਂ ਟਾਵੇਂ ਟਾਵੇਂ ਰਹਿ ਗਏ ਜਿਹੜਾ ਕੋਈ ਕਹਾਣੀ ਲਾ ਦੇਵੇ, ਤੇ ਜਿਹੜਾ ਲਾਉਂਦਾ ਫਿਰ ਉਹਨੂੰ ਕਿਵੇਂ ਦੱਬਦੇ ਆ, ਔਰ ਇਹ ਵੇਖਣ ਨੂੰ ਵੀ ਮਿਲਿਆ। ਜਿਹੜੀ ਸਰਕਾਰ ਇਹ ਗੱਲ ਸੁਣ ਕੇ ਹੀ ਰਾਜੀ ਨਾ ਹੋਵੇ ਕਿ ਸੱਚਾਈ ਕੀ ਆ punjab ਦੀ, ਕੱਲੇ ਪਿੱਛੇ ਸ਼ਹੀਦ ਆਜ਼ਮ ਦੀ ਫੋਟੋ ਲਾ ਕੇ ਇੱਕ ਪਾਸੇ ਔਰ ਦੂਜੇ ਪਾਸੇ ਅੰਬੇਦਕਰ ਸਾਹਿਬ ਦੀ ਫੋਟੋ ਲਾ ਕੇ ਤੁਸੀਂ ਲੋਕਾਂ ਨੂੰ ਨਾ ਮੂਰਖ ਬਣਾ ਸਕਦੇ ਹੋ। ਤੁਸੀਂ ਲੋ- ਜਿੱਥੇ ਸ਼ਹੀਦਾਂ ਦਾ ਅਪਮਾਨ ਕਰ ਰਹੇ ਹੋ, ਬਾਬਾ ਸਾਹਿਬ ਅੰਬੇਦਕਰ ਸਾਹਿਬ ਦਾ ਅਪਮਾਨ ਕਰ ਰਹੇ ਹੋ, ਉੱਥੇ ਲੋਕਾਂ ਦਾ ਵੀ ਬੜਾ ਵੱਡਾ ਅਪਮਾਨ ਕਰ ਰਹੇ ਹੋ। ਸੋ ਮੇਰੀ ਲੜਾਈ ਜਾਰੀ ਆ ਜੀ।
ਤੁਸੀਂ ਵੇਖ ਰਹੇ ਹੋ NKN tv, ਮੈਂ ਹਾਂ ਲਵਪ੍ਰੀਤ ਕੌਰ। ਇਸ ਵੇਲੇ ਅਸੀਂ ਮੌਜੂਦ ਹਾਂ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਪਿੰਡ ਖਟਕੜ ਕਲਾਂ ਵਿਖੇ, ਜਿੱਥੇ ਕਿ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਆਖਰੀ ਕਦਮ ਤੇ ਸ਼ਰਧਾ ਨਮਨ ਸ- ਸਨਮਾਨ ਜਿਹੜਾ ਭੇਟ ਕਰਨ ਪਹੁੰਚ ਰਹੇ ਨੇ ਸਰਦਾਰ ਬਿਕਰਮ ਸਿੰਘ ਮਜੀਠੀਆ, ਜੋ ਕਿ ਚੰਡੀਗੜ੍ਹ ਤੋਂ ਰਵਾਨਾ ਹੋ ਚੁੱਕੇ ਨੇ ਔਰ ਅੰਮ੍ਰਿਤਸਰ ਵਿਖੇ ਜਿਹੜਾ ਕਿ ਮੱਥਾ ਟੇਕਣ ਜਾ ਰਹੇ ਔਰ ਰਸਤੇ ਦੇ ਵਿੱਚ ਇੱਥੇ ਜਿਹੜਾ ਕਿ ਉਹ ਰੁਕਣਗੇ ਔਰ ਅਕਾ- ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੇ ਨਾਲ, ਆਗੂਆਂ ਦੇ ਨਾਲ ਜਿਹੜਾ ਕਿ ਇੱਥੇ ਮੁਲਾਕਾਤ ਕਰਨਗੇ ਔਰ ਇੱਥੇ ਸ਼ਰਧਾ ਨਮਨ ਜਿਹੜਾ ਆਪਣਾ ਫੁੱਲ ਭੇਟ ਕਰਨਗੇ। ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਕਿ ਯੂਥ ਇੱਥੇ ਹਮਾ ਕੇ ਪਹੁੰਚਿਆ ਹੋਇਆ ਕਿ ਪਹੁੰਚਿਆ ਹੋਇਆ ਹੈ। ਇਕੱਠ ਦੇਖ ਸਕਦੇ ਹੋ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰ, ਆਗੂ ਜਿਹੜੇ ਕਿ ਹਮ ਹਮਾ ਕੇ ਇੱਥੇ ਪਹੁੰਚੇ ਹੋਏ ਨੇ ਔਰ ਕੁਝ ਹੀ ਮਿੰਟਾਂ ਦੇ ਵਿੱਚ ਉਹਨਾਂ ਨੂੰ ਜੀ ਆਇਆਂ ਸਵਾਗਤ ਕਰਨਗੇ। ਇੱਥੇ ਫੁੱਲਾਂ ਦੇ ਨਾਲ ਉਹਨਾਂ ਦਾ ਜਿਹੜਾ ਕਿ ਸਵਾਗਤ ਕੀਤਾ ਜਾਵੇਗਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਤੁਸੀਂ ਇਕੱਠ ਦੇਖ ਸਕਦੇ ਹੋ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦਾ, ਯੂਥ ਦਾ, ਕਿਵੇਂ ਉਹਨਾਂ ਦੇ ਵਿੱਚ ਜਿਹੜਾ ਕਿ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਉਤਸ਼ਾਹ ਜਿਹੜਾ ਕਿ ਵੇਖਣ ਨੂੰ ਮਿਲ ਰਿਹਾ ਹੈ। ਤਸਵੀਰਾਂ ਤੁਹਾਡੇ ਤੱਕ ਸਾਂਝਾ ਕਰ ਰਹੇ ਹਾਂ। ਕੁਝ ਹੀ ਮਿੰਟਾਂ ਦੇ ਵਿੱਚ ਜਿਹੜਾ ਕਿ ਇੱਥੇ ਸਰਦਾਰ ਬਿਕਰਮ ਸਿੰਘ ਮਜੀਠੀਆ ਪਹੁੰਚ ਰਹੇ ਨੇ। ਤੁਸੀਂ ਵੇਖਦੇ ਰਹੋ NKN tv, ਮੈਂ ਹਾਂ ਲਵਪ੍ਰੀਤ ਕੌਰ।
ਹਾਂਜੀ ਸਰ।
ਅ, ਮਜੀ- ਮਜੀਠਾ ਸਾਹਿਬ, ਅ, ਤੁਸੀਂ ਪਹਿਲੀ ਵਾਰੀ ਆਏ ਹੋ ਛੁੱਟ ਗਏ ਤੇ ਉਸ ਤੋਂ ਬਾਅਦ ਸ਼ਹੀਦ ਸ਼ਹੀਦਾਂ ਦੇ ਅ, ਸ਼ਹੀਦਾਂ ਦੇ ਤੁਸੀਂ ਆਏ ਹੋ ਸਨਮਾਨ ਕਰਨ।
ਚਲੋ ਛੱਡ ਬਸ।
ਉਹ ਸਭ ਤੋਂ ਪਹਿਲਾਂ ਤਾਂ ਅੱਜ ਸ਼ੁਕਰਾਨੇ ਵਜੋਂ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਦੇ ਚਰਨ ਪਰਸਣ ਵਾਸਤੇ ਦਾਸ ਚੰਡੀਗੜ੍ਹੋਂ ਚੱਲਿਆ। ਮੇਰੀ ਸ਼ੁਰੂਆਤ ਵੀ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੇ ਚਰਨਾਂ 'ਚੋਂ ਹੈ ਤੇ ਮੇਰੀ ਅਖੀਰ ਵੀ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ। ਔਰ ਰਸਤੇ 'ਚ ਅੱਜ ਖਟਕੜ ਕਲਾਂ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਜੀ ਦੇ ਚਰਨਾਂ 'ਚ ਨਤਮਸਤਕ ਹੋ ਕੇ, ਕਿਉਂਕਿ ਹੱਕ ਸੱਚ ਵਾਸਤੇ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਜੀ ਵੀ ਬਹੁਤ ਵੱਡੀ ਲੜਾਈ ਲੜੇ ਆ। ਔਰ ਜਦ ਮੈਂ ਵੀ ਸਰਕਾਰ ਤਾਨਾਸ਼ਾਹ ਸਰਕਾਰਾਂ ਦੇ ਖਿਲਾਫ ਲੜਦਾ ਸੀ ਤੇ ਮੇਰੇ ਵਾਸਤੇ ਵੀ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਇੱਕ ਇਨਸਪੀਰੇਸ਼ਨ ਸੀ ਔਰ ਮੇਰੇ ਮਨ 'ਚ ਕਈ ਵਾਰੀ ਉਹ ਤਸਵੀਰ ਜਿਹੜੀ ਕਾਫੀ ਵਾਇਰਲ ਹੁੰਦੀ ਹੈ, ਜਦੋਂ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਨੂੰ ਸਲਾਖਾਂ ਪਿੱਛੇ ਇੱਕ ਚਾਰਪਾਈ ਤੇ ਬੈਠਿਆਂ ਉਹ ਇੱਕ ਫੋਟੋ ਬੜੀ ਇੱਕ ਵਿਖਾਈ ਜਾਂਦੀ ਹੈ। ਸੋ ਉਸ ਨੂੰ ਮੈਂ ਇੱਕ ਵਾਰੀ ਨਹੀਂ, ਅਨੇਕਾਂ ਵਾਰੀ ਜਦੋਂ ਮੈਂ ਸੱਚੇ ਪਾਤਸ਼ਾਹ ਦਾ ਸਹਾਰਾ ਲੈਂਦਾ ਸੀ ਤੇ ਇਹਨਾਂ ਮਹਾਨ ਸ਼ਹੀਦਾਂ ਦਾ ਵੀ ਸਹਾਰਾ ਲੈਂਦਾ ਸੀ, ਕਿਉਂਕਿ ਸਰਕਾਰਾਂ ਦੇ ਖਿਲਾਫ ਲੜਨਾ ਸੌਖਾ ਨਹੀਂ ਆ। ਤੁਸੀਂ ਅੱਜ ਵੇਖ ਹੀ ਲਿਆ, ਕੋਈ ਪੱਤਰਕਾਰ ਤੁਹਾਡੇ ਚੋਂ ਟਾਵੇਂ ਟਾਵੇਂ ਰਹਿ ਗਏ ਜਿਹੜਾ ਕੋਈ ਕਹਾਣੀ ਲਾ ਦੇਵੇ, ਤੇ ਜਿਹੜਾ ਲਾਉਂਦਾ ਫਿਰ ਉਹਨੂੰ ਕਿਵੇਂ ਦੱਬਦੇ ਆ। ਔਰ ਇਹ ਵੇਖਣ ਨੂੰ ਵੀ ਮਿਲਿਆ, ਚਾਹੇ ਉਹ ਪਹਿਲਾਂ ਅਜੀਤ ਹਮਦਰਦ ਸਾਹਿਬ ਨਾਲ ਕੀਤਾ, ਫਿਰ ਹੁਣ ਅੱਜ ਛੱਡ ਕੇ ਜਗਬਾਣੀ ਗਰੁੱਪ ਦੇ ਦੁਆਲੇ ਹੋ ਗਏ ਆ, ਚਾਹੇ ਉਹ ਮਿੰਟੂ ਗੁਰਸਰੀਆ ਸੀ, ਚਾਹੇ ਉਹ ਸਾਡੇ ਉਹ ਆਰਟੀਆਈ ਐਕਟਿਵਿਸਟ ਸਨ ਆਪਣਾ ਮਾਨਿਕ ਗੋਇਲ ਸਾਹਿਬ, ਜਾਂ ਹੋਰ ਬੜੇ ਪੱਤਰਕਾਰ ਨੇ, ਤੁਹਾਡੇ ਚੋਂ ਵੀ ਕਈ ਹੋਣੇ। ਸੋ ਜਦੋਂ ਐਮਰਜੈਂਸੀ ਲੱਗੀ ਹੋਵੇ ਨਾ ਜੀ, ਜਦੋਂ ਪ੍ਰੈਸ ਦੀ ਆਜ਼ਾਦੀ ਖਤਰੇ 'ਚ ਹੋਵੇ, ਜਿਹੜੀ ਸਰਕਾਰ ਇਹ ਗੱਲ ਸੁਣ ਕੇ ਹੀ ਰਾਜੀ ਨਾ ਹੋਵੇ ਕਿ ਸੱਚਾਈ ਕੀ ਹੈ punjab ਦੇ, ਕੱਲੇ ਪਿੱਛੇ ਸ਼ਹੀਦ ਆਜ਼ਮ ਦੀ ਫੋਟੋ ਲਾ ਕੇ ਇੱਕ ਪਾਸੇ ਔਰ ਦੂਜੇ ਪਾਸੇ ਅੰਬੇਦਕਰ ਸਾਹਿਬ ਦੀ ਫੋਟੋ ਲਾ ਕੇ ਤੁਸੀਂ ਲੋਕਾਂ ਨੂੰ ਨਾ ਮੂਰਖ ਬਣਾ ਸਕਦੇ ਹੋ। ਤੁਸੀਂ ਜਿੱਥੇ ਸ਼ਹੀਦਾਂ ਦਾ ਅਪਮਾਨ ਕਰ ਰਹੇ ਹੋ, ਬਾਬਾ ਸਾਹਿਬ ਅੰਬੇਦਕਰ ਸਾਹਿਬ ਦਾ ਅਪਮਾਨ ਕਰ ਰਹੇ ਹੋ, ਉੱਥੇ ਲੋਕਾਂ ਦਾ ਵੀ ਬੜਾ ਵੱਡਾ ਅਪਮਾਨ ਕਰ ਰਹੇ ਹੋ। ਸੋ ਮੇਰੀ ਲੜਾਈ ਜਾਰੀ ਆ ਜੀ। ਮੈਂ ਪਹਿਲੀ ਵਾਰੀ ਤਾਂ ਨਹੀਂ, ਦੂਜੀ ਵਾਰੀ ਛੁੱਟ ਕੇ ਆਇਆ, ਭਾਵੇਂ ਅਗਲੀ ਵਾਰੀ ਪਤਾ ਨਹੀਂ ਕਿੰਨੀ ਵਾਰੀ ਛੁੱਟ ਕੇ ਆਉਣਾ ਪੈਣਾ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਕਿਹਾ ਸੀਗਾ ਜਿੱਥੇ ਆਪਾਂ ਖਲੋਤੇ ਆ ਨਾ, ਇਸ ਧਰਤੀ ਨੇ ਹਰ ਪੰਜਾਬੀ ਨੂੰ ਜਜ਼ਬਾ ਦਿੱਤਾ ਸੀ ਕਿ ਨਾ ਰੁਕਣਾ ਭਾਈ ਤੇ ਨਾ ਝੁਕਣਾ। ਇਹ ਸੀਸ ਝੁਕੂਗਾ ਤੇ ਗੁਰੂ ਅੱਗੇ ਝੁਕੂਗਾ, ਗੁਰੂ ਦੀ ਸੰਗਤ ਅੱਗੇ ਝੁਕੂਗਾ। ਤਾਨਾਸ਼ਾਹ, ਗੱਦਾਫੀ, ਸੱਦਾਮ ਹੁਸੈਨ ਜਿਹਨਾਂ ਦੀ ਰੂਹ ਆਈ ਖੜੀ ਆ, ਉਹਨਾਂ ਸਾਹਮਣੇ ਨਹੀਂ ਝੁਕੂਗਾ। ਨਾ ਦਿੱਲੀ ਤੇ ਰਿਮੋਟ ਕੰਟਰੋਲ ਨਾਲ ਚੱਲਣ ਵਾਲੀ ਸਰਕਾਰ ਨੂੰ ਪੰਜਾਬੀ ਬਰਦਾਸ਼ਤ ਕਰਨਗੇ।
ਸਰ, ਜਾਦੂ ਦੀ ਜੱਫੀ ਵਾਲੇ ਬਾਬਾ ਜੀ ਮੁੱਖ ਮੰਤਰੀ ਹੋਣਗੇ punjab ਦੇ?
ਕੋ ਮੇਰੀ ਯਾਰ ਏਡੀ ਹੈਸੀਅਤ ਨਹੀਂ, ਔਕਾਤ ਨਹੀਂ, ਮੈਂ ਤਾਂ ਜਿਹੜੀ ਜੱਫੀ ਮੈਨੂੰ ਪਈ ਸੀ ਉਹਦੀ ਗੱਲ ਕੀਤੀ ਆ। ਹਾਂ, ਮਗਰ ਮੈਂ ਇਸ ਗੱਲ ਨੂੰ ਜ਼ਰੂਰ ਕੰਡੈਮ ਕਰਦਾ ਜੋ ਬੋਲ ਬਾਬਾ ਜੀ ਵਾਸਤੇ punjab ਦੇ ਮੁੱਖ ਮੰਤਰੀ ਨੇ ਬੋਲੇ ਆ। ਜੇ ਕੇਜਰੀਵਾਲ ਸਾਹਿਬ ਨੂੰ ਮਾੜੀ ਮੋਟੀ ਵੀ ਸ਼ਰਮ ਆ ਜਾਂ ਬਾਬਾ ਜੀ ਦਾ ਸਤਿਕਾਰ ਕਰਦੇ ਆ ਜਾਂ ਮਹਾਂਪੁਰਸ਼ਾਂ ਦਾ ਸਤਿਕਾਰ ਕਰਦੇ ਆ, ਗੁਰੂਆਂ ਪੀਰਾਂ ਦੀ ਧਰਤੀ ਦਾ ਸਤਿਕਾਰ ਕਰਦੇ ਆ, ਫਿਰ ਭਗਵੰਤ ਮਾਨ ਨੂੰ ਡਿਸਮਿਸ ਕਰਨ। ਨਹੀਂ ਤਾਂ ਅਮਨ ਅਰੋੜਾ ਸਾਹਿਬ ਕਹਿਣ ਕਿ ਮੈਂ ਉਹਨਾਂ ਬਿਆਨਾਂ ਨਾਲ ਸਹਿਮਤ ਨਹੀਂ, ਇਸ ਤਰ੍ਹਾਂ ਗੱਡੀ ਨਹੀਂ ਚੱਲਣੀ, ਕਿਉਂਕਿ ਲੋਕੀ ਨਾ ਤੁਸੀਂ ਮੂਰਖ ਨਾ ਸਮਝ ਲਿਓ। ਜੇ ਸਹਿਮਤ ਨਹੀਂ ਤਾਂ ਫਿਰ ਤੁਸੀਂ ਬਾਹਰ ਹੋ ਜਾਓ।
ਕੈਬਨਿਟ ਚੋਂ? ਤੁਸੀਂ ਪਾਰਟੀ ਦੇ ਪ੍ਰਧਾਨ ਹੋ, ਸ਼ਾਇਦ ਐਡਾ, ਕਿਉਂਕਿ ਲੱਖਾਂ ਕਰੋੜਾਂ ਲੋਕਾਂ ਦੀ ਸੰਗਤ ਹੈ ਬਾਬਾ ਜੀ ਦਾ ਜਿਹੜਾ ਸਤਿਕਾਰ ਕਰਦੇ ਆ, ਔਰ ਕਿੰਨੇ ਪ੍ਰਧਾਨ ਮੰਤਰੀ, ਮੁੱਖ ਮੰਤਰੀ, ਰਾਸ਼ਟਰਪਤੀ ਸਾਹਿਬਾਨ ਉੱਥੇ ਜਾ ਕੇ ਬਾਬਾ ਜੀ ਦਾ ਪਿਆਰ ਤੇ ਆਸ਼ੀਰਵਾਦ ਲੈਂਦੇ, ਤੇ ਕੀ ਕਿਸੇ ਮੁੱਖ ਮੰਤਰੀ ਨੂੰ ਸੋਭਦਾ ਜਿਹਦਾ ਆਪ ਦਾ ਕਰੈਕਟਰ ਹੀ ਐਡਾ ਢਿੱਲਾ ਹੋਵੇ ਕਿ ਉਹ ਐਡੀ ਵੱਡੀ ਸ਼ਖਸੀਅਤ ਬਾਰੇ, ਮਹਾਂਪੁਰਸ਼ਾਂ ਬਾਰੇ ਬਿਆਨ ਦੇ ਕੇ ਤੂੰ punjab ਦਾ ਮਾਹੌਲ ਖਰਾਬ ਕਰਨਾ ਚਾਹੁੰਦਾ? ਉਸ ਦਿਨ ਜਿਸ ਤਰੀਕੇ ਨਾਲ ਬਾਬਾ ਜੀ ਦੀ ਸਿਕਿਉਰਿਟੀ ਕੰਪਰੋਮਾਈਜ਼ ਕੀਤੀ, ਕੱਲ ਕੋਈ ਗੱਲ ਉੱਥੇ ਹੋ ਜਾਂਦੀ, ਕਿਉਂਕਿ ਡਿਉੜੀ 'ਚ ਜੇਲ ਬ੍ਰੇਕ ਤੋਂ ਬਾਅਦ ਡਿਉੜੀ ਤੱਕ ਕਿਸੇ ਪ੍ਰੈਸ ਵਾਲਿਆਂ ਨੂੰ ਨਹੀਂ ਆਉਣ ਦਿੱਤਾ ਜਾਂਦਾ। ਸਿਲੈਕਟਿਵ ਪ੍ਰੈਸ ਨੂੰ ਲੈ ਕੇ ਗਏ। ਉਹੀ ਅਫਸਰ ਜਿਹੜਾ ਦੀ ਅੱਜ ਇਨਕੁਆਇਰੀ ਹਾਈ ਕੋਰਟ ਨੇ ਖੋਲਤੀ ਆ ਉਹਨਾਂ ਦੀ ਵੀਡੀਓ ਬਾਰੇ, ਉਹ ਪ੍ਰੈਸ ਨੂੰ ਦੇ ਰਹੇ ਸੀ ਸਵਾਲ ਕਿ ਤੁਸੀਂ ਬਾਬਾ ਜੀ ਨੂੰ ਆਹੀ ਸਵਾਲ ਕਰਨਾ। ਤੇ ਜਦੋਂ ਪੁਲਿਸ ਇਹ ਜੇ ਕੰਮ ਕਰਨ ਲੱਗ ਜੂਗੀ, ਫਿਰ ਲਾਅ ਐਂਡ ਆਰਡਰ ਤਾਂ ਕਿੱਥੇ ਕਾਬੂ ਰਹਿਣਾ?
ਤੇ ਬੀਜੇਪੀ ਨਾਲ ਸਮਝੌਤਾ punjab 'ਚ?
ਉਹ ਹੁਣ ਸੜਕ ਤੇ ਤਾਂ ਨਹੀਂ ਦੱਸਿਆ ਜਾਣਾ
ਆਉਣਾ ਤਾਂ ਪਬਲਿਕ ਵਿੱਚ ਹੈ ਜੀ, ਆਉਣਾ ਤਾਂ ਪਬਲਿਕ ਵਿੱਚ ਹੈ।
ਹੈ ਜੀ, ਤੁਹਾਡੇ ਤੋਂ ਕੁਝ ਲੁਕਿਆ ਰਹਿਣਾ ਵੀ ਨਹੀਂ।
ਫਿਰ ਵੀ
ਜਦੋਂ ਜਦੋਂ ਆਉਣਾ ਤੇ ਤੁਸੀਂ ਪਹਿਲਾਂ ਹੀ ਲੈ ਆਉਣਾ, ਆਉਣਾ ਤਾਂ ਮਗਰੋਂ ਹੈ, ਤੁਸੀਂ ਪਹਿਲਾਂ ਲੈ ਆਉਣਾ।
ਇਹਦਾ ਇਹਦਾ ਮਤਲਬ ਤਿਆਰੀ ਚੱਲ ਰਹੀ ਹੈ।
ਹਾਂਜੀ,
ਅਕਾਲੀ ਦਲ ਦੀ ਏਕਤਾ ਬਾਰੇ ਸਰ ਕੀ ਕਹਿਣਾ?
ਤੁ- ਤੁਸੀਂ ਤੁਸੀਂ ਇੱਕ ਗੱਲ ਕੀਤੀ ਸੀ ਕਿ ਮੈਂ ਅਹ, ਜਦੋਂ ਬਾਹਰ ਆਇਆ ਕਿ ਮੈਂ ਅਕਾਲੀ ਦਲ ਨੂੰ ਇਕੱਠਾ ਕਰਨ ਦੀ ਕੋਸ਼ਿਸ਼ ਕਰਾਂਗਾ, ਹੁਣ ਤੱਕ ਕਿੰਨਾ ਕੁ ਹੋ ਗਿਆ ਜੀ?
ਦੇਖੋ ਮੈਂ ਮੈਂ ਮਹਾਰਾਜ ਜੀ, ਮੇਰੀ ਗੱਡੀ ਬਰਨਾਲਾ ਸਾਹਿਬ ਚਲਾ ਰਹੇ, ਜਾ ਕੇ ਵੇਖ ਲਓ, ਫੋਟੋ ਖਿੱਚ ਲਿਓ।
ਹਾਂਜੀ।
ਤੇ ਮੇਰੀ ਤਾਂ ਪਹਿਲ ਕਦਮੀ ਸ਼ੁਰੂ ਹੈ ਔਰ ਮੈਂ ਧੰਨਵਾਦੀ ਹਾਂ, ਕਈ ਲੀਡਰਸ਼ਿਪ ਨੇ ਉਹਦਾ ਸਵਾਗਤ ਵੀ ਕੀਤਾ। ਔਰ ਜਿਹਨੂੰ punjab ਦਾ ਦਰਦ ਹੈ ਨਾ ਜੀ, ਜਿਹਨੂੰ ਜੋ ਅੱਜ punjab ਦੇ ਹਾਲਾਤ ਬਣੇ ਆ, ਚਾਹੇ ਉਹ ਲਾਅ ਐਂਡ ਆਰਡਰ ਦੇ ਆ, ਚਾਹੇ ਨੌਕਰੀ ਦੇ ਆ, ਚਾਹੇ ਕਿਸਾਨੀ ਦੇ ਆ, ਜਾਂ ਜੋ ਦਿੱਲੀ ਕਰ ਰਿਹਾ punjab ਦੇ ਨਾਲ, ਫਿਰ ਉਹ ਆਪ ਤੇਰੀ ਮੇਰੀ ਛੱਡਣਗੇ ਔਰ punjab ਖਾਤਰ ਸ਼੍ਰੋਮਣੀ ਅਕਾਲੀ ਦਲ ਇਕੱਠਾ ਹੋਊਗਾ, ਕਿਉਂਕਿ ਅਸੀਂ ਪਹਿਲਾਂ ਵੀ ਇਕੱਠੇ ਰਹੇ ਹਾਂ ਸਾਰੇ, ਅਸੀਂ ਕੰਮ ਕੀਤਾ ਇਕੱਠਿਆਂ ਨੇ। ਤੁਸੀਂ ਭਾਜਪਾ ਦਾ ਪੁੱਛਿਆ ਸੀ, ਪਹਿਲਾਂ ਕੰਮ ਕੀਤਾ ਇਕੱਠਿਆਂ ਨੇ। ਗਾਂਹ ਕਿਵੇਂ ਕਰਨਾ, ਇਕੱਠੇ ਹੋਣਾ ਨਹੀਂ ਹੋਣਾ, ਇਹ ਸੀਨੀਅਰ ਲੀਡਰਸ਼ਿਪ ਡਿਸਾਈਡ ਕਰੂਗੀ। ਮਗਰ ਇਹ ਤਾਂ ਫੈਕਟ ਹੀ ਹੈ ਨਾ ਕਿ ਸਤਾਨਵੇਂ 'ਚ ਸਰਕਾਰ ਇਕੱਠਿਆਂ ਬਣੀ ਸੀ, ਦੋ ਹਜ਼ਾਰ ਸੱਤ 'ਚ ਇਕੱਠੀ ਬਣੀ ਸੀ, ਦੋ ਹਜ਼ਾਰ ਬਾਰਾਂ 'ਚ ਇਕੱਠੀ ਬਣੀ ਸੀ। ਔਰ ਕਈ ਸੱਜਣ ਨੇ ਜਿਹੜੇ ਇਸ ਗੱਲ ਨੂੰ, ਮਤਲਬ ਇਹਨੂੰ ਕਿਸੇ ਦੀ ਤਸਦੀਕ ਦੀ ਲੋੜ ਨਹੀਂ, ਤਾਂ ਇਹ ਸੱਚ ਨੂੰ ਪ੍ਰਮਾਣ ਦੀ ਲੋੜ ਨਹੀਂ, ਤੁਸੀਂ ਵੀ ਜਾਣਦੇ। ਔਰ ਕਈ ਚਾਹੁੰਦੇ ਆ ਕਿ punjab ਖਾਤਰ ਅੱਜ ਇਕੱਠੇ ਹੋਣਾ, ਕਿਉਂਕਿ punjab ਤਾਂ ਔਨ ਵਰਜ ਆਫ ਕੋਲੈਪਸ ਹੈ। ਇੱਕ ਟੈਂਪਰੇਰੀ ਡੀਜੀਪੀ ਆਪਦੀ ਕੁਰਸੀ ਬਚਾ ਰਿਹਾ, ਲਾਅ ਐਂਡ ਆਰਡਰ the collapse ਹੈ। ਤੁਸੀਂ ਮਹਿਫੂਜ਼ ਹੋ ਆਪਦੇ ਘਰਾਂ 'ਚ? ਉਹ ਆਪਦੀ ਕੁਰਸੀ ਨੂੰ ਬਚਾਉਣ ਤੇ ਲੱਗਿਆ ਰਹਿੰਦਾ, ਤੁਹਾਨੂੰ ਮਹਿਫੂਜ਼ ਰੱਖਣ ਲਈ ਧਿਆਨ ਕੋਈ ਨਹੀਂ। ਇਸ ਲਈ ਇਹ ਸਾਰੇ ਹਾਲਾਤਾਂ ਨੂੰ, punjab ਦੇ ਪਾਣੀਆਂ ਦੇ ਮੁੱਦੇ ਨੂੰ, ਸਭ ਨੂੰ ਧਿਆਨ 'ਚ ਰੱਖਦਿਆਂ ਹੋਇਆਂ, ਜਿਹਦਾ ਤਾਂ ਦਰਦ punjab ਨਾਲ ਹੋਊਗਾ, ਫਿਰ ਉਹ ਤੇਰੀ ਮੇਰੀ ਛੱਡੂ ਤੇ punjab ਲਈ ਇਕੱਠਾ ਹੋਊ।
ਕਿਆ ਮਜੀਠੀਆ ਸਾਹਿਬ ਚਾਹੁੰਦੇ ਆ ਕਿ ਬੀਜੇਪੀ
ਉਹ ਮੇਰਾ ਵੀਰ ਮਜੀਠੀਆ ਤਾਂ ਬਹੁਤ ਕੁਝ ਚਾਹੁੰਦਾ, ਹੁਣ ਮਜੀਠੀਆ ਤੈਨੂੰ ਇੱਥੇ ਥੋੜੀ ਦੱਸ ਦੂਗਾ।
ਅੱਜ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਇੱਥੇ ਆ ਰਹੇ ਆ ਖਟਕੜ ਕਲਾਂ ਵਿਖੇ, ਕੀ ਕਹਿਣਾ ਚਾਹੁੰਦੇ ਜੀ?
ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਅੱਜ ਚੰਡੀਗੜ੍ਹ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਜਾ ਰਹੇ ਆ ਔਰ ਬੜੇ ਲੰਬੇ ਸਮੇਂ ਤੋਂ ਬਾਅਦ ਸਰਕਾਰੀ ਜਿਹੜਾ ਜ਼ੁਲਮ ਸੀ, ਉਸ ਦਾ ਉਹਨਾਂ ਨੇ ਡਟ ਕੇ ਵਿਰੋਧ ਕੀਤਾ, ਕਿਉਂਕਿ ਭਗਵੰਤ ਮਾਨ ਔਰ ਉਸ ਦੀ ਸਰਕਾਰ ਦੀ ਬਿਲਕੁਲ ਕਲੀਅਰ ਕੱਟ ਇਹ ਸੋਚ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ, ਉਹ ਆਮ ਆਦਮੀ ਪਾਰਟੀ ਦਾ ਜਿਹੜਾ ਮੁਕਾਬਲਾ ਉਹਦੇ ਨਾਲ ਹੀ ਹੋਣਾ ਆ, ਕਿਉਂਕਿ ਆਮ ਆਦਮੀ ਪਾਰਟੀ ਦਾ ਸ਼ਾਇਦ ਤੀਜੇ ਨੰਬਰ ਤੇ ਚੱਲ ਜਾਏ, ਅਕਾਲੀ ਦਲ ਇੱਕ ਨੰਬਰ ਤੇ punjab 'ਚ ਜਾ ਰਿਹਾ। ਇਸ ਕਰਕੇ ਅਕਾਲੀ ਦਲ ਦੇ ਲੀਡਰਾਂ ਨੂੰ ਬਾਰ-ਬਾਰ ਝੂਠੇ ਮੁਕੱਦਮਿਆਂ ਵਿੱਚ ਫਸਾ ਕੇ ਉਹ ਰਾਜ ਸੱਤਾ ਤੇ ਕਾਬਜ਼ ਰਹਿਣਾ ਚਾਹੁੰਦੇ ਆ। ਪਰ ਜਿਸ ਤਰੀਕੇ ਨਾਲ ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਸਾਹਿਬ ਨੇ ਦਲੇਰੀ ਦੇ ਨਾਲ ਉਹਨਾਂ ਦੇ ਜ਼ੁਲਮ ਦਾ ਸਾਹਮਣਾ ਕੀਤਾ, ਉਹ ਸ਼ਲਾਘਾਯੋਗ ਹੈ। ਔਰ ਨਾਲ ਦੀ ਨਾਲ ਜਿਸ ਤਰੀਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਡੀਜੀਪੀ ਦੇ ਦਫ਼ਤਰ ਖੁਦ ਨੂੰ ਪੇਸ਼ ਕਰਕੇ ਇੱਕ ਵੱਡੀ ਮਿਸਾਲ ਦਿੱਤੀ ਹੈ ਕਿ ਲੋਕਾਂ ਦੇ, punjab ਦੇ ਲੋਕਾਂ ਦੀ ਖਾਤਰ ਮੈਨੂੰ ਜੇਲ੍ਹ ਵੀ ਜਾਣਾ ਪਵੇ, ਮੈਂ ਅਰੈਸਟ ਦੇਣ ਲਈ ਤਿਆਰ ਹਾਂ। ਆਪ ਉਹਨਾਂ ਨੇ ਡੀਜੀਪੀ ਦੇ ਸਾਹਮਣੇ ਪੇਸ਼ ਹੋ ਕੇ ਕਿਹਾ ਵੀ ਮੈਨੂੰ ਔਰ ਮੇਰੀ ਸਮੁੱਚੀ ਕੋਰ ਕਮੇਟੀ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਉਹ ਗ੍ਰਿਫਤਾਰੀ ਲਈ ਪੇਸ਼ ਹੋਈ ਸੀ। ਇਸ ਤੋਂ ਬਿਲਕੁਲ ਜਿਹੜਾ ਦੇਖੋ, ਅਸੀਂ ਸਰਕਾਰ ਦੇ ਜ਼ਬਰ ਜ਼ੁਲਮ ਦੇ ਖਿਲਾਫ ਡਟ ਕੇ ਲੜਾਂਗੇ। punjab ਦੇ ਲੋਕਾਂ ਨੂੰ ਬਿਲਕੁਲ ਵੀ ਘਬਰਾਉਣ ਦੀ ਲੋੜ ਨਹੀਂ। punjab 'ਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇਗੀ। ਦਿਨ ਬਾ ਦਿਨ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੋ ਰਿਹਾ ਔਰ ਭਗਵੰਤ ਮਾਨ ਨੂੰ ਇੱਕ ਗੱਲ ਸਮਝ ਲੈਣੀ ਚਾਹੀਦੀ ਆ ਕਿ ਆਸਟ੍ਰੇਲੀਆ ਦੀ ਟਿਕਟ ਕਟਾਉਣ ਲਈ ਸਮਾਂ ਬੜਾ ਥੋੜਾ ਰਹਿ ਗਿਆ, ਕਟਾ ਕੇ ਰੱਖ ਲੈ ਸੱਜਣਾ, ਜਿੱਦਣ ਸਾਡੀ ਵਾਰੀ ਆਈ ਫਿਰ ਤੜਫੀ ਨਾ।
Okay, thank you. ਇਦਾਂ ਨਹੀਂ, ਆਪਾਂ ਆਪਾਂ ਕੋਈ ਬਾਹਰ ਨਹੀਂ।
ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸਰਦਾਰ ਬਿਕਰਮ ਸਿੰਘ ਮਜੀਠਾ ਜਿੰਦਾਬਾਦ, ਸਰਦਾਰ ਬਿਕਰਮ ਸਿੰਘ ਮਜੀਠਾ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸਰਦਾਰ ਬਿਕਰਮ ਸਿੰਘ ਮਜੀਠਾ ਜਿੰਦਾਬਾਦ, ਸਰਦਾਰ ਬਿਕਰਮ ਸਿੰਘ ਮਜੀਠਾ ਜਿੰਦਾਬਾਦ। ਬੋਲੇ ਸੋ ਨਿਹਾਲ।
ਹੈਲੋ ਹੈਲੋ ਛੋਟੇ ਵੀਰ।
ਬੋਲੇ ਸੋ ਨਿਹਾਲ। ਸਰਦਾਰ ਬਿਕਰਮ ਸਿੰਘ ਮਜੀਠਾ ਜਿੰਦਾਬਾਦ, ਸਰਦਾਰ ਬਿਕਰਮ ਸਿੰਘ ਮਜੀਠਾ ਜਿੰਦਾਬਾਦ।
ਭਾਜੀ ਇੱਧਰ ਘੁੰਮ ਜਾਓ ਤੁਸੀਂ ਆਪ ਹੀ, ਤੁਸੀਂ ਆਪ ਹੀ ਮਾੜਾ ਜਿਹਾ ਇੱਧਰ ਘੁੰਮਿਓ। ਓਕੇ ਭਾਜੀ ਇੱਧਰ, ਭਾਜੀ ਇੱਧਰਲੇ ਪਾਸੇ, ਹਾਂਜੀ ਹਾਂਜੀ ਇੱਧਰ ਨੂੰ, ਵਾਹਿਗੁਰੂ ਜੀ ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ, ਸ਼ਾਬਾਸ਼। ਉਹ ਤੁਹਾਡੀ ਪਿੱਠ ਆ ਗਈ ਯਾਰ, ਤੁਹਾਡੀ ਪਿੱਠ ਆ ਗਈ, ਪਿੱਠ। ਹਾਂ ਵਾਹਿਗੁਰੂ, ਵਾਹ ਜੀ ਵਾਹ, ਕੀ ਬਾਤ ਹੈ, ਨਜ਼ਾਰਾ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਜਿੱਦਣ ਮਜੀਠੀਏ ਦਾ ਹੱਥ ਪੈ ਗਿਆ ਨਾ ਗਿੱਚੀ ਨੂੰ,
ਚੀਕਾਂ ਚੀਕਾਂ।
ਵਾਹ ਵੀ ਵਾਹ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਨਹੀਂ ਇੱਧਰ ਦੀ ਪਹਿਲਾਂ
ਪਹਿਲਾਂ ਇੱਧਰ ਰਾਜੂ ਕਿੱਥੇ ਖੜਾ? ਨਹੀਂ ਪਹਿਲਾਂ ਲਫਾਫਾ ਉਹ ਪਹਿਲਾਂ
ਜੁੜੇ ਵਾਲੇ ਪਿੱਛੇ ਨਾ ਭਾਈ, ਜੁੱਤੀ ਪਿੱਛੇ ਰੱਖੋ।
ਮਜੀਠਾ ਸਾਹਿਬ ਨੂੰ ਅੱਗੇ ਕਰੋ ਥੋੜ੍ਹਾ ਜਿਹਾ।
ਮਜੀਠਾ ਪਿੱਛੇ ਹੀ ਠੀਕ ਹੈ, ਮਜੀਠਾ ਪਿੱਛੋਂ ਹੀ ਤੱਕ।
ਨਹੀਂ।
ਵਾਹਿਗੁਰੂ ਨੇ ਕਿਰਪਾ ਨਹੀਂ ਕੀਤੀ।
ਉਹ ਵੀਰਾ ਜੀ, ਹੈਲੋ। ਠੀਕ, ਓਕੇ ਸਰ।
ਇੱਥੇ ਲਾ ਦੋ ਸਰ। ਉਹ ਯਾਰ, ਸ਼ੂ ਲਾ ਦੋ, ਲਾ ਦੋ, ਸ਼ੂ ਲਾ ਦੋ, ਸ਼ੂ ਸਾਰੇ ਜਣੇ।
ਸੁਖਦੀਪ।
ਪਿੱਛੇ ਹੋ ਜਾਓ ਭਾਈ, ਪਿੱਛੇ ਹੋ ਜਾਓ।
ਸ਼ਹੀਦ ਆਜ਼ਮ ਭਗਤ ਸਿੰਘ ਜਿੰਦਾਬਾਦ! ਸ਼ਹੀਦ ਆਜ਼ਮ ਭਗਤ ਸਿੰਘ ਅਮਰ ਰਹੇ! ਸ਼ਹੀਦ ਆਜ਼ਮ ਭਗਤ ਸਿੰਘ ਅਮਰ ਰਹੇ! ਅਮਰ ਰਹੇ ਜੀ। ਸ਼ਹੀਦ ਆਜ਼ਮ ਭਗਤ ਸਿੰਘ ਅਮਰ ਰਹੇ! ਸ਼ਹੀਦ ਆਜ਼ਮ ਭਗਤ ਸਿੰਘ ਅਮਰ ਰਹੇ! ਸ਼ਹੀਦ ਆਜ਼ਮ ਭਗਤ ਸਿੰਘ ਅਮਰ ਰਹੇ! ਸ਼ਹੀਦੋ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦੋ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।